ਆਣ ਮਿਲਾਵੈ ਮੇਰਾ ਪ੍ਰੀਤਮ ਪਿਆਰਾ ਕੋਈ ਨਾ। ਹਾਂ ਤਿਸ ਪਹਿ ਆਪ ਵਿਚਾਰੀ, ਹਾਂ ਤਿਸ ਪਹਿ ਆਪ ਵਿਚਾਰੀ। ਕੋਈ ਆਣ ਮਿਲਾਵੈ ਮੇਰਾ ਪ੍ਰੀਤਮ ਪਿਆਰਾ ਕੋਈ ਆਣ, ਕੋਈ ਆਣ ਮਿਲਾਵੈ ਮੇਰਾ ਪ੍ਰੀਤਮ ਪਿਆਰਾ ਕੋਈ ਆਣ। ਕਿਰਪਾ ਕਰੇ ਤਾਂ ਸਤਿਗੁਰ ਮਿਲੈ, ਹਰ ਹਰ ਨਾਮ ਧਿਆਈ। ਕੋਈ ਆਣ, ਕੋਈ ਆਣ ਮਿਲਾਵੈ ਮੇਰਾ ਪ੍ਰੀਤਮ।
ਹੁਣ ਅਸੀਂ ਆ ਗਏ ਗੁਰਦੁਆਰਾ ਸਾਹਿਬ ਤੋਂ ਘਰ। ਘਰ ਆ ਕੇ ਇਹਨਾਂ ਨੇ ਬਬਲਸ ਬਣਾਏ। ਦੇਖ ਲਓ ਬਚਪਨ ਦੀਆਂ ਖੇਡਾਂ। ਸਾਡੇ ਨਾਲ ਮੀਂਹ ਬਹੁਤ ਹੁੰਦਾ, ਇਸ ਲਈ ਮੈਂ ਬੀਜਿਆ ਸੀਗਾ, ਸੌਰੀ, ਇਸ ਲਈ ਨਹੀਂ ਮੈਂ ਬੀਜਿਆ ਸੀ, ਇਸ ਲਈ ਮੈਂ ਗਮਲੇ ਚੁੱਕ ਕੇ ਇੱਥੋਂ ਇੱਥੇ ਰੱਖਿਆ। ਵਿਚਾਰੇ ਨਾ ਸਾਰੇ ਥੱਲੇ ਡਿੱਗ ਪਏ ਸੀ। ਆ ਮੈਂ ਬੀਜਿਆ ਸੀਗਾ ਧਨੀਆ, ਦੇਖੋ ਕਿੱਡਾ ਕਿੱਡਾ ਹੋ ਗਿਆ ਨਾ ਪੁਦੀਨਾ। ਇੱਕ ਵਾਰ ਮੈਂ ਚਟਨੀ ਬਣਾ ਲਈ, ਇੱਕ ਦੋ ਵਾਰੀ ਬਣਾ ਲਈ ਤੇ ਹੁਣ ਦੇਖੋ ਫਿਰ ਕਿੰਨਾ ਕਿੰਨਾ ਹੋ ਚੱਲਿਆ। ਆਹ ਵਾਲੀ ਇਹਦੇ ਵਿੱਚ ਮਿੱਟੀ ਪੈਂਦੀ ਆ ਤੇ ਮੈਂ ਹੁਣ ਇੱਥੇ ਰੱਖਣੇ ਆ ਚੁੱਕ ਕੇ। ਸਾਡੇ ਰੋਜ਼ ਸ਼ਾਮ ਨੂੰ ਜਾਂ ਰਾਤ ਨੂੰ ਮੀਂਹ ਆ ਜਾਂਦਾ ਰੋਜ਼। ਜੂਨ ਮਹੀਨਾ ਚੱਲਦਾ ਪਰ ਲੱਗਦਾ ਇੱਦਾਂ ਜਿੱਦਾਂ ਬਾਹਰ ਏਸੀ ਚੱਲਦਾ ਹੁੰਦਾ, ਅਕਤੂਬਰ ਜਿਹਾ ਤਾਂ ਮਹੀਨਾ ਹੁੰਦਾ ਇੱਦਾਂ ਇੱਦਾਂ।
ਓਏ ਓਏ ਓਏ, ਮੈਂ ਗੋਇਆ।
ਯੈਸ, ਲੈ ਉਹ ਬੱਚਿਆਂ ਨੂੰ ਦੇਖ ਦੇਖ ਕੇ ਨਾ ਆਪਣਾ ਬਚਪਨ ਯਾਦ ਆ ਜਾਂਦਾ ਵੀ ਆਪਾਂ ਵੀ ਇੱਦਾਂ ਕਰਦੇ ਹੁੰਦੇ ਸੀ ਕਿ ਗਲਾਸ 'ਚ ਪਾਈਪ ਲੈ ਕੇ ਉਹ ਵਿੱਚ ਪਾ ਕੇ ਸਰਫ ਨਾ ਇੱਦਾਂ ਇੱਦਾਂ ਕੌਣ ਕੌਣ ਕਰਦਾ ਹੁੰਦਾ ਸੀ। Wow, big bubble,
ਕੀ?
ਬਿਗ ਹੋ ਗਿਆ ਸੀ।
ਚੱਲ ਕੇ ਬਬਲ।
ਹੋ ਕਿੱਡੇ ਉੱਚੇ ਚਲਾ ਗਿਆ ਨਾ।
Big bubble.
Too much big bubble.
Yes. Ooh, wait.
ਬੱਚੇ ਨਾਲ ਬੱਚੇ ਹੋ ਜਾਓ। ਓ ਵਾਓ,
Ooh.
Bubbles ਹੀ ਬਬਲਸ ਕਿੰਨੇ ਉੱਪਰ ਚਲੇ ਗਏ।
ਉੱਪਰ ਕਿਤੇ ਜਾਏਗੀ?
ਯੈਸ, ਹਵਾ ਚੱਲਦੀ ਹੈ ਨਾ, ਹਵਾ ਦੇ ਨਾਲ ਚਲੇ ਗਏ। ਸਮਾਈਲ ਟੰਮੀਆ। ਓਕੇ, ਇੱਧਰ ਦੇਖੋ ਗਾਇਸ।
ਕਿੰਨੇ ਸੋਹਣਾ।
ਹਾਂ, ਬਹੁਤ ਸੋਹਣਾ, ਬਹੁਤ ਸੋਹਣਾ।
ਇੱਕ
ਕਰਾਊਡ ਦੇਖੋ ਗਾਇਸ ਤੁਸੀਂ, ਕਿੰਨੀ ਭੀੜ ਪਈ ਆ। ਮੈਂ ਕਿਹਾ ਮੈਂ ਵੀਡੀਓ ਬਣਾ ਲਵਾਂ। ਮਿਤਾ, ਕੀ ਕਰਦੀ ਫਿਸ਼?
Oh my God!
ਬੱਚੇ ਇੰਜੋਏ ਕਰ ਰਹੇ ਆ। ਇਹਦੀ ਲੱਤ ਤੇ ਵਿਚਾਰੇ ਦੇ ਸੱਟ ਵੱਜੀ ਆ, ਤਾਂ ਵੀ ਐਵੇਂ ਵੀ ਚੱਲਦਾ। ਤਾਂ ਹੀ ਅੱਜ ਅਸੀਂ ਸਟਾਲਰ ਲੈ ਕੇ ਆਏ ਆ। ਮਿਤਾਬ, ਨੋ।
ਹਮੇ
ਮੂਵਮੈਂਟ ਕਰਦੇ ਆ, ਦੇਖੋ ਇਹਦੇ ਪੰਖ।
ਛਿੱਟਾ ਛਿੱਟਾ।
ਪਿਆਨੋ ਮਿਤਾਬ is scary. Wait, wait, wait. Mitab, ਕਿੰਨੀ ਆਵਾਜ਼ ਆਉਂਦੀ ਆ ਨਾ, ਮੈਨੂੰ ਲੱਗਿਆ ਦੇਖੋ ਜਿਵੇਂ ਅਸਲੀ ਨਹੀਂ ਬੋਲਦੇ ਹੁੰਦੇ ਨਾ, ਉਦਾਂ ਵਾ ਫਿਲਮਾਂ ਜੀਆਂ ਚ ਜਿਵੇਂ ਹੁੰਦੇ ਆ।
ਹਮੇ ਚਲੋ।
ਅਸੀਂ ਆਏ ਸੀ ਮਾਰਕੀਟ, ਸਾਨੂੰ ਦੇਖ ਗਿਆ ਇਹ, ਫਿਰ ਅਸੀਂ ਕਿਹਾ ਚਲੋ ਵੀਡੀਓ ਬਣਾ ਲਈ ਜਾਏ। ਹੈ ਆ ਕੀ ਕਰਦਾ ਕੀ ਆ ਭੱਜਿਆ ਫਿਰਦਾ ਆਪਣੀ। Too much big guys. ਚਲੋ ਹੁਣ ਹੋ ਜਾਵੇ ਸ਼ਾਪਿੰਗ। ਚਲੋ ਮੈਂ ਤਾਂ ਆਪਦੇ ਵਿਚਾਰੇ ਦੇ ਅੱਜ ਨਾ ਪਲੇਗਰਾਉਂਡ ਦੇ ਵਿੱਚ ਕਿੱਕ ਮਾਰਨ ਲੱਗਿਆ ਤੇ ਲੱਤ ਤੇ ਹਈ ਹੋ ਗਈ, ਨਾ ਚੜ ਗਈ, ਪਰ ਟੱਕਦਾ ਹੈ ਫਿਰ ਵੀ ਨਹੀਂ ਆ। ਚਲੋ ਹੁਣ ਸ਼ਾਪਿੰਗ ਕਰਨ ਚੱਲੀਏ। ਮੈਂ ਤਾਂ ਓਕੇ ਆ, ਇੱਕ ਪਿੱਛੇ ਲਮਕੀ ਜਾਂਦੀ, ਇੱਕ ਨਾਲ ਇੱਕ ਲੱਗੀ ਆ।